ਪਠਾਨ ਪੈਂਦੇ ਖਾਣ ਨੂੰ, ਇੱਕ ਗੱਭਰੂ ਪਠਾਨ ਪੈਂਦੇ ਖਾਣ ਨੂੰ, ਜੇ ਮੱਲ ਹੈ ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ।
ਲਈਆਂ ਸੱਜਰ ਖਰੀਦ ਮੱਝਾਂ ਬੂਰੀਆਂ।
ਕੁੱਟ ਕੁੱਟ ਕੇ ਖਵਾਉਣ ਨਿੱਤ ਚੂਰੀਆਂ।
ਲਈਆਂ ਸੱਜਰ ਖਰੀਦ ਮੱਝਾਂ ਬੂਰੀਆਂ।
ਕੁੱਟ ਕੁੱਟ ਕੇ ਖਵਾਉਣ ਨਿੱਤ ਚੂਰੀਆਂ।
ਝੱਟ ਹੋ ਗਈਆਂ ਪੰਜਾਬ 'ਚ ਮਸ਼ਹੂਰੀਆਂ, ਝੱਟ ਹੋ ਗਈਆਂ ਪੰਜਾਬ 'ਚ ਮਸ਼ਹੂਰੀਆਂ। ਜੀ ਅਰਸ਼ ਤੇ ਚੜ੍ਹਾਇਆ ਗੁਰਾਂ ਨੇ, ਅਰਸ਼ ਤੇ ਚੜ੍ਹਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ। ਢਾਲ ਹੱਥ ਵਿੱਚ ਫੜ ਕੇ ਮਰੋੜਦਾ, ਬੰਦਾ ਇੱਕ ਵੀ ਨਾ ਲੱਭੇ ਉਹਦੇ ਜੋੜ ਦਾ।
ਹੱਥ ਵਿੱਚ ਫੜ ਕੇ ਮਰੋੜਦਾ, ਬੰਦਾ ਇੱਕ ਵੀ ਨਾ ਲੱਭੇ ਉਹਦੇ ਜੋੜ ਦਾ।
ਢਾਲ ਹੱਥ ਵਿੱਚ ਫੜ ਕੇ ਮਰੋੜਦਾ, ਬੰਦਾ ਇੱਕ ਵੀ ਨਾ ਲੱਭੇ ਉਹਦੇ ਜੋੜ ਦਾ।
ਢਾਲ ਹੱਥ ਵਿੱਚ ਫੜ ਕੇ ਮਰੋੜਦਾ, ਬੰਦਾ ਇੱਕ ਵੀ ਨਾ ਲੱਭੇ ਉਹਦੇ ਜੋੜ ਦਾ।
ਸਣੇ ਘੋੜੇ ਅਸਵਾਰ ਨੂੰ ਝੰਜੋੜਦਾ, ਸਣੇ ਘੋੜੇ ਅਸਵਾਰ ਨੂੰ ਜੋੜਦਾ ਜੀ ਦਾਅ ਇਹ ਸਿਖਾਇਆ ਗੁਰਾਂ ਨੇ, ਜੀ ਮੱਲ ਹੈ ਬਣਾਇਆ ਗੁਰਾਂ ਨੇ।
ਟਿੱਡੀ ਦਾ ਲੀਜਾ ਲਾਹੌਰੋਂ ਚੜ੍ਹ ਆਇਆ ਸੀ, ਬੜੇ ਜੋਸ਼ 'ਚ ਜਵਾਨ ਖੰਡਾ ਵਾਹਿਆ ਸੀ। ਉਹ ਟਿੱਡੀ ਦਾ ਲੀਜਾ ਲਾਹੌਰੋਂ ਚੜ੍ਹ ਆਇਆ ਸੀ,
ਬੜੇ ਜੋਸ਼ 'ਚ ਜਵਾਨ ਖੰਡਾ ਵਾਹਿਆ ਸੀ।
ਟਿੱਡੀ ਦਾ ਲੀਜਾ ਲਾਹੌਰੋਂ ਚੜ੍ਹ ਆਇਆ ਸੀ,
ਬੜੇ ਜੋਸ਼ 'ਚ ਜਵਾਨ ਖੰਡਾ ਵਾਹਿਆ ਸੀ।
ਉਹਨੂੰ ਆਣ ਹੰਕਾਰ ਨੇ ਦਬਾਇਆ ਸੀ, ਦਬਾਇਆ ਸੀ, ਦਬਾਇਆ ਸੀ।
ਉਹਨੂੰ ਆਣ ਹੰਕਾਰ ਨੇ ਦਬਾਇਆ ਸੀ, ਉਹਨੂੰ ਆਣ ਹੰਕਾਰ ਨੇ ਦਬਾਇਆ ਸੀ।
ਜੀ ਨੂਰ ਸਮਝਾਇਆ
ਗੁਰਾਂ ਨੇ, ਨੂਰ ਸਮਝਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ।
ਇੱਕ ਗੱਭਰੂ
ਪਠਾਨ ਪੈਂਦੇ ਖਾਨ ਨੂੰ, ਇੱਕ ਗੱਭਰੂ ਪਠਾਨ ਪੈਂਦੇ ਖਾਨ ਨੂੰ।
ਜੀ ਮੱਲ ਹੈ
ਬਣਾਇਆ ਗੁਰਾਂ ਨੇ,
ਮੱਲ ਹੈ
ਬਣਾਇਆ ਗੁਰਾਂ ਨੇ, ਮੱਲ ਹੈ ਬਣਾਇਆ ਗੁਰਾਂ ਨੇ।
ਸਤਿਕਾਰਯੋਗ ਖਾਲਸਾ ਜੀ, ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਵਿੱਚ ਆ ਕੇ ਬਾਬਾ ਬਿਧੀ ਚੰਦ ਨੇ ਕਿਹਾ, ਸੱਚੇ ਪਾਤਸ਼ਾਹ, ਦੋ ਸੱਜਰ ਮੱਝਾਂ ਖਰੀਦ ਲਿਆਂਦੀਆਂ ਨੇ ਕਰਤਾਰਪੁਰ ਵਿੱਚ, ਮੱਲ ਅਖਾੜਾ ਬਣ ਗਿਆ। ਮਹਾਰਾਜ, ਇੱਕ ਮੱਝ ਬੂਰੀ ਹੈ ਤੇ ਇੱਕ ਕਾਲੀ। ਪਿਛਲੇ ਜ਼ਮਾਨਿਆਂ ਵਿੱਚ ਜਦੋਂ ਮੈਂ ਛੋਟਾ ਜਿਹਾ ਸੀ, ਜਿਹੜੇ ਮੇਰੇ ਹਾਣੀ ਭਰਾ ਤੁਸੀਂ ਬੈਠੇ ਹੋ, ਉਦੋਂ ਪੰਜਾਬ ਦੇ ਵਿੱਚ ਜੇ ਇੱਕ ਘਰ ਵਿੱਚ ਪੰਜ ਮੱਝਾਂ ਕਾਲੀਆਂ ਹੁੰਦੀਆਂ ਤੇ ਵਿੱਚ ਇੱਕ ਬੂਰੀ ਜ਼ਰੂਰ ਹੁੰਦੀ ਸੀ। ਪਰ ਹੁਣ 50 ਕੁ ਸਾਲਾਂ ਬਾਅਦ ਜਿਹੜੀਆਂ ਬੂਰੀਆਂ ਮੱਝਾਂ ਨੇ, ਉਹਨਾਂ ਦੀ ਨਸਲ ਘਟਦੀ ਜਾਂਦੀ ਹੈ ਤੇ ਕਾਲੀਆਂ ਮੱਝਾਂ ਰਹਿ ਗਈਆਂ ਨੇ। ਕਿਤੇ ਟਾਵੀਂ ਟਾਵੀਂ ਤੁਹਾਨੂੰ ਬੂਰੀ ਮੱਝ ਮਿਲੇਗੀ, ਨਹੀਂ ਤੇ ਅੱਗੇ ਹਰੇਕ ਘਰ ਵਿੱਚ ਚੌਂ ਪੰਜਾਂ ਦੇ ਪਿੱਛੇ ਇੱਕ ਬੂਰੇ ਰੰਗ ਦੀ ਮੱਝ ਜ਼ਰੂਰ ਹੁੰਦੀ ਸੀ। ਬਿਧੀ ਚੰਦ ਕਹਿੰਦਾ, ਦਾਤਾ, ਦੋ ਮੱਝਾਂ ਖਰੀਦ ਲਿਆਂਦੀਆਂ ਨੇ। ਸੱਚੇ ਪਾਤਸ਼ਾਹ ਕਿਹਾ, ਸੱਜਰ ਮੱਝਾਂ ਦਾ ਦੁੱਧ ਪਿਲਾਉਣਾ ਸ਼ੁਰੂ ਕਰ ਦਿਓ। ਮਹਾਰਾਜ ਦੋ ਉਸਤਾਦ ਪਹਿਲਵਾਨ ਵੀ ਰੱਖ ਲਏ ਨੇ। ਮਹਾਰਾਜ ਜੀ ਨੇ ਤਨਖਾਹ ਦੇਣੀ ਕਰਕੇ ਹੁਕਮ ਕਰ ਦਿੱਤਾ ਕਿ ਇਹ ਜਿਹੜਾ ਲੜਕਾ ਇਹਨੂੰ ਖੁਰਾਕਾਂ ਖਵਾ ਕੇ ਪਹਿਲਵਾਨ ਬਣਾਉਣਾ ਹੈ। ਕਿੰਨਾ ਚਾਅ ਹੈ ਸਾਧ ਸੰਗਤ, ਕਦੇ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਚਾਅ ਸੀ, ਉਹਨਾਂ ਨੇ ਖਡੂਰ ਸਾਹਿਬ ਦੀ ਨਗਰੀ ਵਿੱਚ ਅਖਾੜਾ ਬਣਾਇਆ। ਉੱਥੇ ਅੱਜ ਗੁਰਦੁਆਰਾ, ਉਹਦਾ ਨਾਮ ਹੈ ਗੁਰਦੁਆਰਾ ਮੱਲ ਅਖਾੜਾ। ਮਹਾਰਾਜ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਉਂਦੇ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਛੇਵੇਂ ਜਾਮੇ ਵਿੱਚ ਆ ਕੇ ਗੁਰੂ ਹਰਗੋਬਿੰਦ ਸਾਹਿਬ ਨੇ ਕਰਤਾਰਪੁਰ ਵਿੱਚ ਮੱਲ ਅਖਾੜਾ ਬਣਾਇਆ। ਮਹਾਰਾਜ ਉਸ ਪਠਾਨ ਨੂੰ ਕਹਿੰਦੇ, ਬੱਚੂ ਇਹ ਜਿਹੜੀਆਂ ਤੈਨੂੰ ਸੱਜਰ ਮੱਝਾਂ ਲੈ ਕੇ ਦਿੱਤੀਆਂ ਨੇ ਨਾ, ਜਦੋਂ ਇਹਨਾਂ ਦਾ ਦੁੱਧ ਚੋਣਾ ਹੈ ਤੇ ਬਾਲਟੀ ਲੈ ਕੇ ਪਿੱਛੇ ਹਟ ਜਾਣਾ ਹੈ। ਜਦੋਂ ਬਾਲਟੀ ਭਰ ਜਾਏ ਨਾ ਦੁੱਧ ਦੀ, ਤੇ ਪਿੱਛੇ ਹਟ ਕੇ ਪੁੱਤਰਾ ਪੈਂਦਿਆ ਜਿਹੜਾ ਦੁੱਧ ਹੈ ਨਾ ਛੰਨਿਆਂ ਵਿੱਚ ਪਾ ਕੇ ਨਹੀਂ ਪੀਣਾ। ਬਾਲਟੀ ਭਰੀ ਹੋਵੇ ਨਾ ਦੁੱਧ ਦੀ ਤੇ ਉਹਦੇ ਵਿੱਚੋਂ ਜਿਹੜਾ ਦੁੱਧ ਪੀਣਾ ਹੈ ਜਦੋਂ, ਛੰਨਿਆਂ 'ਚ ਪਾ ਕੇ ਨਹੀਂ ਪੀਣਾ। ਮਹਾਰਾਜ ਕਿਵੇਂ ਪੀਣਾ? ਉਹ ਲੜਕਾ ਕਹਿੰਦਾ। ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਬਾਲਟੀ ਦੇ ਕੁੰਡੇ ਨਾ, ਕੁੰਡਿਆਂ ਨੂੰ ਹੱਥ ਪਾ ਕੇ ਬਾਲਟੀ ਤਾਂਹ ਨੂੰ ਚੱਕ ਲੈਣੀ ਹੈ ਤੇ ਬਾਲਟੀ ਨੂੰ ਮੂੰਹ ਲਾ ਕੇ ਨਾ ਇੱਕੇ ਝੀਕ ਵਿੱਚ ਗਰਮ ਗਰਮ ਦੁੱਧ ਸਾਰਾ ਪੀਣਾ ਹੈ। ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਨੇ ਸੰਦੇਸ਼ ਦਿੱਤਾ ਕਿ ਮੱਝ ਥੱਲਿਓਂ ਦੁੱਧ ਦੀ ਬਾਲਟੀ ਭਰ ਕੇ ਇੱਕੇ ਸਾਹੇ ਤਾਜ਼ਾ ਤਾਜ਼ਾ ਦੁੱਧ ਉਸੇ ਤਰ੍ਹਾਂ ਪੀਣਾ ਹੈ ਤੇ ਛੰਨਿਆਂ 'ਚ ਪਾ ਕੇ ਨਹੀਂ ਪੀਣਾ। ਸਾਧ ਸੰਗਤ, ਕਿੰਨਾ ਚਾਅ ਹੈ ਖੁਰਾਕਾਂ ਖਵਾਉਣ ਦਾ। ਹੁਣ ਮੈਂ ਜਦੋਂ ਅੱਜ ਦੇ ਜ਼ਮਾਨੇ ਨਾਲ ਇਹਨਾਂ ਗੱਲਾਂ ਤੇ ਇਤਿਹਾਸ ਦੀਆਂ ਗਾਥਾਵਾਂ ਨੂੰ ਕੰਪੇਅਰ ਕਰਦਾ ਹਾਂ ਤੇ ਪਤਾ ਚੱਲਦਾ ਹੈ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ ਆ ਗਿਆ, ਇੰਨੇ ਕੁ ਜਵਾਨ ਹੋ ਗਏ ਨੇ ਹੁਣ ਪੰਜਾਬੀ ਬੱਚੇ। ਚਲੋ ਵਿਦੇਸ਼ਾਂ ਵਿੱਚ ਜਾ ਕੇ ਜਿਨ੍ਹਾਂ ਨੇ ਚੰਗੀਆਂ ਖੁਰਾਕਾਂ ਖਾਧੀਆਂ, ਕੋਈ ਚੰਗੇ ਕੱਦ ਕਾਠ ਵਾਲੇ ਵਧੀਆ ਮੁੰਡੇ ਹੋਣਗੇ। ਪੰਜਾਬ ਵਿੱਚ ਤਾਂ ਗੱਲ ਸਰਦੀ ਜਾਂਦੀ ਹੈ। ਅੱਜ ਕੱਲ੍ਹ ਲੋਕਾਂ ਦੀ ਸੰਤਾਨ ਥੋੜ੍ਹੀ ਹੈ, ਕਿਸੇ ਦਾ ਇੱਕ ਬੱਚਾ ਤੇ ਕਿਸੇ ਦੇ ਦੋ। ਔਲਾਦ ਮਹਿੰਗੀ ਹੈ। ਮਾਵਾਂ ਪਤਾ ਕੀ ਕਰਦੀਆਂ ਨੇ, ਬੜੇ ਚਾਵਾਂ ਨਾਲ ਕਿਤੇ ਦੁੱਧ ਦਾ ਅੱਧਾ ਕੁ ਕੱਪ ਗਰਮ ਕਰ ਦੇਣ ਤੇ ਉਹ ਆਪਣੇ ਬੱਚੇ ਨੂੰ ਕਹਿੰਦੀਆਂ, ਬੇਟਾ ਲੈ ਟੀਵੀ ਬਾਅਦ ਵਿੱਚ ਦੇਖ ਲਵੀਂ, ਪੁੱਤਰ ਇਹ ਮੋਬਾਈਲ ਰੱਖ ਦੇ, ਮੈਂ ਤੇਰੇ ਵਾਸਤੇ ਦੁੱਧ ਕਾੜ੍ਹਿਆ ਹੈ ਤੇ ਤੂੰ ਪੀ ਲੈ। ਜਦੋਂ ਮਾਂ ਕਹਿੰਦੀ ਹੈ ਨਾ ਪੁੱਤਰ ਦੁੱਧ ਪੀ ਲੈ ਪੰਜਾਬ ਵਿੱਚ, ਤੇ ਕੱਪ ਵਿੱਚ ਦੁੱਧ ਵੇਖ ਕੇ ਨਾ ਜਿਹੜਾ ਪੁੱਤਰ ਹੈ ਸੋਨੂ ਨਾਲੇ ਨੱਕ ਚੜਾਉਂਦਾ ਹੈ ਤੇ ਨਾਲੇ ਸਿਰ ਹਿਲਾ ਕੇ ਕਹਿੰਦਾ, ਮੰਮੀ ਮੈਂ ਨਹੀਂ ਦੁੱਧ ਪੀਣਾ। ਤੇ ਮੰਮੀ ਕਹਿੰਦੀ, ਕਿਉਂ ਪੁੱਤਰ ਪੀਣਾ ਕਿਉਂ ਨਹੀਂ? ਤੇ ਉਹ ਬੱਚਾ ਕਹਿੰਦਾ, ਮੰਮੀ ਇਹਦੇ ਤੇ ਮਲਾਈ ਆਈ ਹੈ, ਮੈਨੂੰ ਮਲਾਈ ਵਾਲਾ ਦੁੱਧ ਚੰਗਾ ਨਹੀਂ ਲੱਗਦਾ। ਤੁਸੀਂ ਦੱਸੋ ਅੱਧੇ ਕੱਪ ਉੱਤੇ ਕਿੰਨੀ ਕੁ ਮੋਟੀ ਮਲਾਈ ਆ ਜਾਏਗੀ? ਉਹ ਜਿਹੜਾ ਬੱਚਾ ਅੱਧੇ ਕੱਪ ਦੇ ਦੁੱਧ ਦੀ ਮਲਾਈ ਤੋਂ ਡਰ ਗਿਆ, ਉਹ ਖੱਬੀ ਖਾਨ ਕਿੰਨਾ ਕੁ ਬਣ ਜਾਏਗਾ? ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਸੱਜਣਾ ਬੱਚੂ, ਬਾਲਟੀ ਸੱਜਰ ਮੱਝ ਦੇ ਥੱਲਿਓਂ ਚੋ ਕੇ ਕੁੰਡਿਆਂ ਤੋਂ ਹੱਥ ਲਾ ਕੇ ਇੱਕੇ ਝੀਕ ਨਾਲ ਪੀਣਾ ਹੈ। ਅੱਜ ਕੱਲ੍ਹ ਤਾਂ ਉੱਦਾਂ ਹੀ ਕਿਸੇ ਨੂੰ ਕਹਿ ਦਈਏ ਬੰਦੇ ਦਾ ਸਾਹ ਜਿਹੜਾ ਤਾਂਹ ਦਾ ਤਾਂਹ ਹੀ ਰਹਿ ਜਾਵੇ ਤੇ ਠਾਂ ਦਾ ਠਾਂ ਹੀ, ਕਿਉਂਕਿ ਇੰਨਾ ਦੁੱਧ ਕੌਣ ਪੀਏਗਾ? ਬੱਚਿਆਂ ਦੀ ਬਿਲਕੁਲ ਖੁਰਾਕ ਖਤਮ ਹੋ ਗਈ ਹੈ। ਤੇ ਜੇ ਕੋਈ ਮਾਂ ਕਵੇ ਨਾ ਵੀ ਜੇ ਬੱਚਾ ਰੁੱਸ ਪਿਆ, ਚੱਲ ਦੁੱਧ ਪੁੱਤਰ ਨਾ ਪੀ, ਤੂੰ ਦੱਸ ਕੀ ਪੀਣਾ ਹੈ? ਜਦੋਂ ਮੰਮੀ ਪੁੱਛਦੇ ਨਾ, ਪੁੱਤਰ ਦੁੱਧ ਤਾਂ ਤੂੰ ਨਹੀਂ ਪੀਣਾ, ਇਹਦੇ ਵਿੱਚ ਮਲਾਈ ਆਈ ਹੈ, ਦੱਸ ਕੀ ਖਾਣਾ ਹੈ? ਉਹ ਕਹਿੰਦਾ, ਮੰਮੀ ਮੈਨੂੰ ਮੈਗੀ ਬਣਾ ਦਿਓ।
ਮੈਨੂੰ ਨਿਊਡਲ ਲਿਆ ਦਿਓ, ਮੈਂ ਬਰਗਰ ਖਾਣਾ ਹੈ, ਮੈਂ ਸੌਸ ਖਾਣਾ ਹੈ, ਮੈਨੂੰ ਪੀਜ਼ਾ ਲਿਆ ਦਿਓ, ਮੈਂ ਕੋਕ ਪੀਣਾ ਹੈ। ਐਦਾਂ ਦੀਆਂ ਖੁਰਾਕਾਂ ਰਹਿ ਗਈਆਂ। ਜਿਨ੍ਹਾਂ ਮਾਵਾਂ ਦੇ ਪੁੱਤ ਦੁੱਧ, ਦਹੀਂ ਤੇ ਮੱਖਣ ਖਾਂਦੇ ਸੀ, ਉਹ ਪੀਜ਼ੇ ਤੇ ਬਰਗਰ ਤੇ ਆ ਕੇ ਸਿਮਟ ਕੇ ਰਹਿ ਗਏ, ਉਹ ਮੈਦੇ ਦੇ ਬ੍ਰੈਡਾਂ ਜੋਗੇ ਹੀ ਰਹਿ ਗਏ। ਗੁਰੂ ਮਹਾਰਾਜ ਕਿਰਪਾ ਕਰੇ, ਜਿਨ੍ਹਾਂ ਸਰਦਾਰਾਂ ਦੇ ਘਰ ਲੋਕ ਸਵੇਰੇ ਦੋੜਾਂ ਪਕਾਉਂਦੇ ਸੀ ਦੇਸੀ ਘਿਓ ਲਗਾ ਕੇ, ਉੱਤੇ ਅੰਬ ਦਾ ਅਚਾਰ ਰੱਖਣਾ, ਨਾਲ ਛੰਨਾ ਦੁੱਧ ਦਾ ਸਵੇਰੇ ਗਰਮ ਕਰਕੇ ਪੀਣਾ, ਉਹਨਾਂ ਦੇ ਵੱਡੇ ਵੱਡੇ ਡੌਲੇ ਸੀ, ਚੌੜੀਆਂ ਛਾਤੀਆਂ ਸੀ, ਗੱਭਰੂ ਸੀ, ਨਾ ਉਹਨਾਂ ਨੂੰ ਸਾਹ ਚੜ੍ਹਦਾ ਸੀ, ਨਾ ਉਹਨਾਂ ਨੂੰ ਬਹੁਤੀ ਗਰਮੀ ਲੱਗਦੀ ਸੀ, ਨਾ ਠੰਡ ਹੀ ਲੱਗਦੀ ਸੀ। ਸਰਦੀ ਵਿੱਚ ਨੰਗੇ ਪਿੰਡੇ ਤੁਰੇ ਫਿਰਦੇ ਸੀ, ਖੁਰਾਕਾਂ ਜੋ ਖਾਧੀਆਂ। ਅੱਜ ਕੱਲ੍ਹ ਥੋੜ੍ਹੀ ਜਿਹੀ ਠੰਡ ਹੋ ਜਾਵੇ ਤੇ ਠਰੂ ਠਰੂ ਕਰਦੇ ਐ, ਮਾੜੀ ਜਿਹੀ ਗਰਮੀ ਹੋ ਜਾਏ ਤੇ ਕੱਪੜੇ ਲਾਹ ਲਾਹ ਕੇ ਸੁੱਟਦੇ, ਹਾਲ ਪਾਰਿਆ ਕਰਦੇ ਐ। ਜਦੋਂ ਸਰੀਰ ਦੇ ਵਿੱਚ ਜਾਨ ਹੀ ਨਹੀਂ, ਗਰਮੀ ਵੀ ਜ਼ਿਆਦਾ ਲੱਗਣੀ ਹੈ ਤੇ ਠੰਡ ਵੀ ਜ਼ਿਆਦਾ ਲੱਗਣੀ ਹੈ। ਮਹਾਰਾਜ ਨੇ ਭਲਵਾਨ ਬਣਾਇਆ। ਜਦੋਂ 6 ਮਹੀਨੇ ਲੰਘ ਗਏ ਨਾ, ਸਤਿਗੁਰੂ ਕਹਿੰਦੇ ਚਲੋ ਦੇਖਦੇ ਹਾਂ ਵੀ ਭਲਵਾਨਾਂ ਨੇ ਇਹ ਜਿਹੜੇ ਨਵਾਂ ਭਲਵਾਨ ਹੈ ਇਹਨੂੰ ਕਿੰਨੇ ਕੁ ਦਾਅ ਸਿਖਾ ਦਿੱਤੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਅਖਾੜੇ ਦੇ ਲਾਗੇ ਗਏ। ਮਹਾਰਾਜ ਦਾ ਤਿੱਲੇਦਾਰ ਜੋੜਾ, ਚੂੜੀਦਾਰ ਪਜਾਮਾ, ਉੱਤੇ ਅਚਕਨ ਪਾਈ ਹੋਈ, ਖੱਬੇ ਪਾਸੇ ਗੁਲਾਬ ਦਾ ਫੁੱਲ ਟੰਗਿਆ। ਮਹਾਰਾਜ ਦੇ ਗੋਲ ਡੌਲੇ, ਛਾਤੀ ਮਹਾ ਚੌੜੀ ਛਾਤੀ, ਸੱਚੇ ਵਿੱਚ ਘੜਿਆ ਹੋਇਆ ਸਰੀਰ, ਲੰਬੀਆਂ ਬਾਹਾਂ, ਗੋਲ ਡੌਲੇ, ਡਲਕੂ ਡਲਕੂ ਕਰਦੇ ਨੈਣ, ਮੱਥੇ ਤੇ ਦਸਤਾਰ ਸੀਸ ਤੇ ਸਜਾਈ ਹੈ, ਉੱਤੇ ਸੁਨਹਿਰੀ ਕਲਗੀ। ਮਹਾਰਾਜ ਚੜ੍ਹਦੀ ਕਲਾ ਵਿੱਚ ਨਜ਼ਰ ਆ ਰਹੇ ਹੈ। ਚੰਦ ਵੀ ਸ਼ਰਮਾਉਂਦਾ ਸੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੇਖ ਕੇ। ਮਹਾਰਾਜ ਕਹਿੰਦੇ ਵੀ ਉਸਤਾਦ ਪਹਿਲਵਾਨੋ, ਕੀ ਕੁਝ ਸਿਖਾਇਆ ਜੇ ਮੁੰਡੇ ਨੂੰ ਦਿਖਾਓ। ਜਦੋਂ ਮਹਾਰਾਜ ਅਖਾੜੇ ਦੇ ਲਾਗੇ ਗਏ, ਭਲਵਾਨ ਕਹਿੰਦੇ ਆਓ ਮਹਾਰਾਜ ਦਿਖਾ ਦਿੰਦੇ ਆ। ਉਹ ਜਿਹੜਾ ਗੱਭਰੂ ਸੀ ਨਾ ਪੈਂਦੇ ਖਾਂ ਪਠਾਨ, ਮਹਾਰਾਜ ਕਹਿੰਦੇ ਚੱਲ ਵੀ ਜਵਾਨਾ, ਗੁਰੂ ਜੀ ਆਏ ਨੇ, ਇਹਨਾਂ ਨੂੰ ਦਿਖਾ ਕੋਈ ਕਰਤੱਵ। ਤੇ ਉਹ ਮੁੰਡੇ ਭਲਵਾਨ ਪੈਂਦੇ ਖਾਂ ਨੇ ਆਪਣੀਆਂ ਦੋਵੇਂ ਬਾਹਾਂ ਸਿੱਧੀਆਂ ਇਦਾਂ ਕਰ ਲਈਆਂ ਤੇ ਸੱਜੇ ਪਾਸੇ ਇੱਕ ਭਲਵਾਨ ਨੂੰ ਬਾਂਹ ਦੇ ਹੇਠਾਂ ਨੂੰ ਲਟਕਾ ਲਿਆ ਤੇ ਦੂਜੇ ਨੂੰ ਖੱਬੇ ਪਾਸੇ। ਹਾਂ ਸੰਗਤ ਦੇਖੋ, ਨੌਜਵਾਨ ਗੱਭਰੂ ਬੱਚਾ ਹੈ, ਖੁਰਾਕਾਂ ਖਾਂਦਾ ਹੈ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਹੈ। ਐਉਂ ਬਾਹਾਂ ਖੜੀਆਂ ਕਰਕੇ, ਐਉਂ ਸਿੱਧੀਆਂ ਕਰਕੇ ਖੜਾ ਹੈ। ਦੋਵੇਂ ਭਲਵਾਨ ਇੱਕ ਸੱਜੇ ਪਾਸੇ ਖੱਬੇ ਪਾਸੇ ਦੋਨਾਂ ਡੌਲਿਆਂ ਤੇ ਲਟਕ ਗਏ। ਕਿੰਨਾ ਚਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇਖਦੇ ਰਹੇ, ਕੀ ਮਜਾਲ ਹੈ ਕਿ ਬਾਂਹ ਅੱਧੀ ਇੰਚ ਵੀ ਥੱਲੇ ਆਈ ਹੋਵੇ ਭਾਰ ਨਾਲ। ਵੇਖਣ ਵਾਲਿਆਂ ਨੂੰ ਜਾਪਦਾ ਸੀ ਇਹ ਗੱਭਰੂ ਦੀਆਂ ਬਾਹਾਂ ਨਹੀਂ ਜਿਵੇਂ ਲੋਹੇ ਦੀ ਲੱਠ ਹੋਵੇ। ਮਹਾਰਾਜ ਨੇ ਥਾਪੜਾ ਦਿੱਤਾ, ਕਮਾਲ ਕਰ ਦਿੱਤੀ ਬੱਚਿਆ, ਤੇਰੇ ਤੋਂ ਸਾਨੂੰ ਬੜੀਆਂ ਭਾਰੀਆਂ ਉਮੀਦਾਂ ਨੇ। ਮਹਾਰਾਜ ਨੇ ਕਿਹਾ ਕੁਝ ਹੋਰ ਵੀ ਸਿੱਖਿਆ ਹੈ? ਭਲਵਾਨ ਕਹਿੰਦੇ ਹਾਂ ਮਹਾਰਾਜ ਸਿੱਖਿਆ ਹੈ। ਇੱਕ ਕੱਚਾ ਨਾਰੀਅਲ ਮੰਗਾਇਆ। ਜਦੋਂ ਆਪਾਂ ਕਦੇ ਅਖੰਡ ਪਾਠ ਘਰਾਂ ਵਿੱਚ ਕਰਵਾਉਣੇ ਆ ਨਾ, ਕਈ ਅਖੰਡ ਪਾਠੀ ਕਹਿ ਦਿੰਦੇ ਜੀ ਕੱਚਾ ਨਾਰੀਅਲ ਲੈ ਕੇ ਆਓ, ਆਪਾਂ ਰੱਖਣਾ ਹੈ ਕੁੰਭ ਦੇ ਉੱਤੇ। ਤੇ ਜਦੋਂ ਭੋਗ ਪੈ ਜੇ ਨਾ ਤੇ ਫਿਰ ਲੜਕੇ ਘਰ 'ਚ ਕਹਿੰਦੇ ਚਲੋ ਨਾਰੀਅਲ ਦੀ ਗਿਰੀ ਖਾਈਏ।
ਜਦੋਂ ਗਿਰੀ ਖਾਣੀ ਹੋਵੇ ਨਾ ਨਾਰੀਅਲ ਦੀ, ਉਹਦੇ ਉੱਤੋਂ ਪਹਿਲੋਂ ਵਾਲ ਜੇ ਉਤਾਰੇ ਜਾਂਦੇ ਆ, ਫਿਰ ਉਹਦਾ ਖੋਪਰ ਭੰਨਿਆ ਜਾਂਦਾ ਹੈ, ਪਾਣੀ ਕੱਢਦੇ ਨੇ ਵਿੱਚੋਂ, ਫਿਰ ਉਹ ਖੋਪਰ ਦੇ ਵਿੱਚੋਂ ਗਿਰੀ ਕੱਢ ਕੇ ਖਾਧੀ ਜਾਂਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਹੋਰ ਇਹਨੂੰ ਕਿਹੜਾ ਦਾਅ ਸਿਖਾਇਆ ਜੇ? ਭਲਵਾਨਾਂ ਨੇ ਨਾ ਕੱਚਾ ਨਾਰੀਅਲ ਲਿਆ ਕੇ ਪੈਂਦੇ ਖਾਂ ਪਠਾਨ ਭਲਵਾਨ ਦੇ ਹੱਥ ਵਿੱਚ ਫੜਾ ਦਿੱਤਾ। ਸਾਹਮਣੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਖੜੇ ਹੈ। ਇਸ ਭਲਵਾਨ ਨੇ ਆਪਣੇ ਹੱਥਾਂ, ਦੋਨਾਂ ਹੱਥਾਂ ਦੀਆਂ ਤਲੀਆਂ ਗਿੱਬੀਆਂ ਵਿੱਚ ਲੈ ਕੇ ਜਦੋਂ ਐਉਂ ਜ਼ੋਰ ਦੀ ਭੰਨਿਆ, ਖੱਖੜੀਆਂ ਕਰ ਦਿੱਤਾ। ਮਹਾਰਾਜ ਨੇ ਥਾਪੜਾ ਦਿੱਤਾ। ਫੇਰ ਉਹਨਾਂ ਭਲਵਾਨਾਂ ਨੇ ਇੱਕ ਢਾਲ ਰੱਖੀ ਹੋਈ ਸੀ। ਸਤਿਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਜਦੋਂ ਭਲਵਾਨ ਨੂੰ ਢਾਲ ਫੜਾਈ, ਉਹਨੇ ਢਾਲ ਨੂੰ ਨਾ ਮਰੋੜ ਕੇ ਵੱਟ ਚਾੜ੍ਹ ਕੇ ਦੂਹਰੀ ਕਰ ਦਿੱਤਾ। ਜਦੋਂ ਇੰਨੀ ਸ਼ਕਤੀ ਤੱਕੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਵੀ ਬੜੇ ਦਾਅ ਪੇਚ ਸਿਖਾਏ। ਸੱਚੇ ਪਾਤਸ਼ਾਹ ਜੀ ਕਹਿੰਦੇ ਰੂਹ ਰਾਜੀ ਹੋ ਗਈ ਹੈ। ਬਾਬੇ ਬਿਧੀ ਚੰਦ ਨੂੰ ਬੁਲਾਇਆ। ਮਹਾਰਾਜ ਕਹਿੰਦੇ, ਬਿਧੀ ਚੰਦਾ, ਜਾ ਚੀਨਾ ਘੋੜਾ ਲੈ ਕੇ ਜਲੰਧਰ ਸ਼ਹਿਰ ਜਾ। ਬਿਧੀ ਚੰਦ ਕਹਿੰਦਾ, ਮਹਾਰਾਜ, ਜਲੰਧਰ ਜਾ ਕੇ ਕੀ ਕਰਨਾ ਹੈ? ਸਤਿਗੁਰੂ ਕਹਿੰਦੇ, ਉੱਥੇ ਇੱਕ ਬਾਜ਼ਾਰ ਹੈ ਰੈਨਕ ਬਾਜ਼ਾਰ, ਉਹ ਰੈਨਕ ਬਾਜ਼ਾਰ ਵਿੱਚੋਂ ਬੜੇ ਵਧੀਆ ਕਾਗਜ਼ੀ ਤੇ ਪਿਸ਼ੌਰੀ ਬਦਾਮ ਮਿਲਦੇ ਨੇ, ਤੇ ਘੋੜੇ ਉੱਤੇ ਇੱਕ ਬੋਰੀ ਬਦਾਮਾਂ ਦੀ ਲੱਦ ਕੇ ਲਿਆ। ਬਿਧੀ ਚੰਦ ਗਏ ਤੇ ਰੈਨਕ ਬਾਜ਼ਾਰ ਜਲੰਧਰ ਤੋਂ ਉਹ ਬਦਾਮਾਂ ਦੀ ਬੋਰੀ ਲੱਦ ਕੇ ਲੈ ਆਏ। ਮਹਾਰਾਜ ਕਹਿੰਦੇ, ਜਿਹੜੇ ਕਾਗਜ਼ੀ ਹੈ ਨਾ ਬਦਾਮ ਪਿਸ਼ੌਰੀ, ਇਹ ਸੇਰ ਪੱਕੇ ਇਸ ਭਲਵਾਨ ਨੂੰ ਦੇਣੇ ਹੈ। ਮਹਾਰਾਜ ਕਹਿੰਦੇ, ਪੁੱਤ ਪੈਂਦਿਆ, ਤੂੰ ਕਰਤੱਬ ਦਿਖਾਏ, ਸਾਡਾ ਮਨ ਪ੍ਰਸੰਨ ਹੋ ਗਿਆ ਹੈ। ਇਹ ਜਿਹੜੇ ਸੇਰ ਪੱਕੇ ਤੈਨੂੰ ਬਦਾਮ ਬਾਬਾ ਬਿਧੀ ਚੰਦ ਰੋਜ਼ ਦਵੇਗਾ ਨਾ, ਇਹਨਾਂ ਨੂੰ ਦੰਦਾਂ ਨਾਲ ਚੱਬ ਚੱਬ ਕੇ ਸੇਰ ਪੱਕੇ ਬਦਾਮਾਂ ਨੂੰ ਗਿਰੀਆਂ ਖਾਣੀਆਂ ਹੈ। ਹਥੌੜੀ ਨਾਲ ਤੇ ਇੱਟਾਂ ਵੱਟਿਆਂ ਨਾਲ ਬਦਾਮ ਨਹੀਂ ਤੋੜਨੇ, ਦੰਦਾਂ ਨਾਲ ਭੰਨ ਭੰਨ ਕੇ ਸੇਰ ਪੱਕੇ ਬਦਾਮਾਂ ਦੀਆਂ ਗਿਰੀਆਂ ਚੱਬਣੀਆਂ ਨੇ। ਸਾਧ ਸੰਗਤ, ਸੱਜਰ ਮੱਝਾਂ ਦਾ ਦੁੱਧ ਯਾਦ ਰੱਖਿਓ, ਜਿਹੜਾ ਬੱਚਾ ਅੱਜ ਦੇ ਜ਼ਮਾਨੇ ਵਿੱਚ ਪੰਜਾਬ ਵਿੱਚ ਰਹਿੰਦਾ ਹੋਇਆ ਦੁੱਧ ਨਹੀਂ ਪੀਏਗਾ, ਉਹ ਕਿੰਨਾ ਕੁ ਭਲਵਾਨ ਬਣ ਜਾਏਗਾ? ਤੁਸੀਂ ਇੱਕ ਗੱਲ ਖਿਆਲ ਵਿੱਚ ਰੱਖਿਓ, ਅੱਜ ਕੱਲ੍ਹ ਨਾ ਉੱਥੇ ਪੰਜਾਬ ਵਿੱਚ ਜਾ ਕੇ ਦੇਖਿਓ, ਇੱਥੋਂ ਦਾ ਤਾਂ ਮੈਨੂੰ ਬਹੁਤ ਜ਼ਿਆਦਾ ਪਤਾ ਨੇ, ਪੰਜਾਬ ਦੇ ਵਿੱਚ ਤੁਸੀਂ ਕਿਸੇ ਘਰ ਵਿੱਚ ਵੇਖ ਲਓ, 4 ਸਾਲ ਦਾ ਬੱਚਾ ਹੋਵੇ ਨਾ, ਉਹ ਦਿਨੇ ਰਾਤ ਮੋਬਾਈਲ ਇੰਨਾ ਦੇਖਦਾ ਹੈ ਵੀ ਰੋਟੀ ਵੀ ਖਾਣੀ ਹੋਵੇ ਤੇ ਕਹਿੰਦਾ, ਮੰਮੀ, ਪਹਿਲੋਂ ਮੈਨੂੰ ਮੋਬਾਈਲ ਲਗਾ ਕੇ ਦਿਓ, ਮੈਂ ਤਾਂ ਰੋਟੀ ਖਾਣੀ ਹੈ, ਨਹੀਂ ਤੇ ਰੋਟੀ ਨਹੀਂ ਖਾਣੀ। ਜਿੰਨਾ ਚਿਰ ਮੋਬਾਈਲ ਨਾ ਮਾਵਾਂ ਲਗਾ ਕੇ ਦੇਣ ਤੇ ਬੱਚੇ ਓਨਾ ਚਿਰ ਰੋਟੀ ਨਹੀਂ ਖਾਂਦੇ। ਰਿਜ਼ਲਟ ਇਹ ਨਿਕਲਿਆ, 4 ਸਾਲ ਦਾ ਬੱਚਾ ਤੇ 5 ਨੰਬਰ ਦੀਆਂ ਐਨਕਾਂ ਲੱਗ ਗਈਆਂ ਨੇ। ਹੁਣ ਤੁਸੀਂ ਦੱਸੋ, ਬੱਚਾ ਹੋਵੇ 4 ਵਰ੍ਹਿਆਂ ਦਾ ਤੇ ਐਨਕਾਂ ਲੱਗ ਜਾਣ 5 ਨੰਬਰ ਦੀਆਂ 4 ਸਾਲਾਂ ਵਿੱਚ ਹੀ, ਤੇ ਉਹ ਕਿੰਨੀ ਕੁ ਕਮਾਈ ਕਰ ਲਵੇਗਾ? ਤੇ ਜਿਹੜੇ ਸਾਡੇ ਬਜ਼ੁਰਗ ਅੱਗੇ ਮੱਖਣ, ਘਿਓ, ਦੁੱਧ, ਮਲਾਈਆਂ ਖਾਂਦੇ ਸੀ ਨਾ, ਉਹਨਾਂ ਦੀ ਉਮਰ ਹੋ ਜਾਣੀ 70 ਵਰ੍ਹਿਆਂ ਦੀ, ਤੇ 70 ਸਾਲਾਂ ਦੇ ਹੋ ਕੇ ਵੀ ਉਹ ਬਗੈਰ ਐਨਕ ਤੋਂ ਸੂਈ ਵਿੱਚ ਧਾਗਾ ਪਾ ਲੈਂਦੇ ਸੀ, 70 ਸਾਲਾਂ ਦੇ ਬਜ਼ੁਰਗ। ਅੱਜ ਕੱਲ੍ਹ ਬੱਚਾ 4 ਸਾਲਾਂ ਦਾ, ਐਨਕਾਂ 5 ਨੰਬਰ ਦੀਆਂ। ਪੁਰਾਣੇ ਜ਼ਮਾਨਿਆਂ ਵਿੱਚ ਬਾਪੂ ਦੀ ਉਮਰ 70 ਸਾਲ ਦੀ, ਬਗੈਰ ਐਨਕ ਤੋਂ ਸੂਈ ਵਿੱਚ ਧਾਗਾ ਪਰੋ ਕੇ ਰੱਖ ਦਿੰਦਾ ਸੀ। ਇਹ ਖਾਸੀਅਤ ਸੀ ਜਿਨ੍ਹਾਂ ਨੇ ਖੁਰਾਕਾਂ ਖਾਧੀਆਂ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਬੜੀਆਂ ਖੁਰਾਕਾਂ ਖਵਾਈਆਂ, ਫਿਰ ਆਪਣੀਆਂ ਫੌਜਾਂ ਦਾ ਕਮਾਂਡਰ ਬਣਾ ਦਿੱਤਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਅੰਮ੍ਰਿਤਸਰ ਦੀ ਜੰਗ ਲੜੀ ਨਾ, ਇਸ ਜਵਾਨ ਨੇ ਗੁਰੂ ਦੇ ਖਾਧੇ ਹੋਏ ਨਿਮਕ ਦਾ ਮੁੱਲ ਮੋੜਿਆ।
ਲੋਕ ਕਹਿੰਦੇ ਸੀ, ਪੈਂਦਿਆ ਜਵਾਨਾ ਜਿਉਂਦਾ ਰਹੋ, ਜੇ ਗੁਰੂ ਘਰੋਂ ਖੁਰਾਕਾਂ ਖਾਧੀਆਂ ਈ ਤੇ ਖੁਰਾਕਾਂ ਖਾਧੀਆਂ ਦਾ ਮੁੱਲ ਤਾਂ ਮੋੜਿਆ। ਜ਼ਮਾਨਾ ਸ਼ਾਬਾਸ਼ੇ ਦਿੰਦਾ ਹੈ ਜਿਹੜਾ ਬੰਦਾ ਖਾਧੇ ਹੋਏ ਨਿਮਕ ਦਾ ਮੁੱਲ ਮੋੜੇ। ਜਦੋਂ ਮਹਾਰਾਜ ਦੀ ਜਿੱਤ ਹੋ ਗਈ ਅੰਮ੍ਰਿਤਸਰ ਦੀ ਜੰਗ ਵਿੱਚ, ਤੇ ਜਦੋਂ ਵਡਿਆਈ ਲੋਕਾਂ ਨੇ ਕੀਤੀ ਨਾ ਵੀ ਪੈਂਦੇ ਨੇ ਬੜੇ ਕਰਿਸ਼ਮੇ ਦਿਖਾਏ ਐ, ਤੇ ਇਹਨੂੰ ਹੰਕਾਰ ਹੋ ਗਿਆ। ਸਾਧ ਸੰਗਤ, ਜਦੋਂ ਬੰਦੇ ਦੇ ਪੁੱਤਰ ਐਜੂਕੇਸ਼ਨ ਕਾਫੀ ਦੂਜਿਆਂ ਨਾਲੋਂ ਜ਼ਿਆਦਾ ਪੜ੍ਹ ਜਾਣ, ਜਦੋਂ ਬੰਦੇ ਦਾ ਕਾਰੋਬਾਰ ਚੰਗਾ ਚੱਲ ਪਵੇ, ਜਦੋਂ ਬੰਦਾ ਵੱਡਾ ਘਰ ਲੈ ਲਵੇ, ਵੱਡੀ ਕਾਰ ਖਰੀਦ ਲਵੇ, ਫਿਰ ਇੱਕ ਗੱਲ ਜੇ ਬੰਦੇ ਦੇ ਪੱਖ ਵਿੱਚ ਹੋਵੇ ਨਾ, ਰੱਬ ਹੰਕਾਰ ਨਾ ਭੇਜੇ ਤੇ ਉਹ ਵਰੋਸਾਇਆ ਜਾਏਗਾ। ਤੇ ਜੇ ਇੰਨੀਆਂ ਚੀਜ਼ਾਂ ਪ੍ਰਾਪਤ ਕਰਕੇ ਬੰਦਾ ਹੰਕਾਰੀ ਹੋ ਜਾਏ ਨਾ ਵੀ ਮੇਰੇ ਤਾਂ ਬੱਚੇ ਬੜੇ ਪੜ੍ਹੇ ਲਿਖੇ ਐ, ਇਹਨਾਂ ਜਿੰਨਾ ਤਾਂ ਹੋਰ ਕੋਈ ਸਾਡੇ ਰਿਸ਼ਤੇਦਾਰੀ ਵਿੱਚੋਂ ਪੜ੍ਹਿਆ ਹੀ ਨਹੀਂ, ਅਸੀਂ ਤਾਂ ਘਰ ਹੀ ਬੜਾ ਵੱਡਾ ਖਰੀਦ ਲਿਆ, ਸਾਡੇ ਜਿੱਡੀ ਗੱਡੀ ਕਿਸੇ ਕੋਲ ਨਾ ਮਹਿੰਗੀ ਤੇ ਨਾ ਏਡੀ ਵੱਡੀ ਹੈ। ਇਹ ਹੈ ਹਉਮੈ, ਇਹ ਹੈ ਹੰਕਾਰ। ਦਾਤ ਪਿਆਰੀ ਵਿਸਰਿਆ ਦਾਤਾਰਾ। ਜਿਹੜੇ ਲੋਕ ਗੁਰੂ ਦੀਆਂ ਦਾਤਾਂ ਨਾਲ ਹੀ ਪਿਆਰ ਕਰਨ ਲੱਗ ਪੈਣ ਤੇ ਗੁਰੂ ਭੁੱਲ ਜਾਵੇ, ਸਮਝੋ ਉਸ ਬੰਦੇ ਨੂੰ ਹੰਕਾਰ ਹੋ ਗਿਆ, ਭੁੱਲ ਹੋ ਗਈ ਹੈ। ਤੇ ਜਿਹੜਾ ਬੰਦਾ ਹੰਕਾਰਿਆ ਹੋਏਗਾ, ਮੇਰੇ ਸਤਿਗੁਰੂ ਕਹਿੰਦੇ, ਵੱਡੇ ਵੱਡੇ ਅਹੰਕਾਰੀਆ ਨਾਨਕ ਗਰਭ ਗਲੇ। ਜਿਹੜੇ ਬੰਦੇ ਨੂੰ ਹੰਕਾਰ ਹੋ ਜਾਏਗਾ ਵੱਡੇ ਘਰ ਦਾ, ਵੱਡੀ ਗੱਡੀ ਦਾ, ਬੱਚਿਆਂ ਦੀ ਐਜੂਕੇਸ਼ਨ ਦਾ, ਬਹੁਤੀ ਮਾਇਆ ਦਾ, ਉਹ ਵਰੋਸਾਇਆ ਨਹੀਂ ਜਾਂਦਾ। ਫੇਰ ਕੀ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ ਨਾ, ਬਾਬੇ ਬਿਧੀ ਚੰਦ ਨੇ ਦੱਸਿਆ, ਦਾਤਾ ਲੈ ਜਿਹਨੂੰ ਖੁਰਾਕਾਂ ਖਵਾਉਂਦੇ ਸੀ ਨਾ, ਉਹ ਲੋਕਾਂ ਨੂੰ ਅੰਮ੍ਰਿਤਸਰ ਕਹਿੰਦਾ ਫਿਰਦਾ ਹੈ ਕਿ ਉਹ ਅੰਮ੍ਰਿਤਸਰ ਵਾਲਿਓ, ਜੇ ਕਿਤੇ ਛੇਵੇਂ ਗੁਰੂਆਂ ਦੀਆਂ ਫੌਜਾਂ ਵਿੱਚ ਆ ਪਠਾਣਾਂ ਦਾ ਪੁੱਤ ਨਾ ਹੁੰਦਾ ਤੇ ਅੰਮ੍ਰਿਤਸਰ ਦੀ ਜੰਗ ਹੀ ਨਹੀਂ ਜਿੱਤੀ ਜਾਣੀ ਸੀ। ਸਿੱਖਾਂ ਵਿਚਾਰਿਆਂ ਨੂੰ ਕੀ ਪਤਾ, ਇਹ ਤਾਂ ਐਵੇਂ ਪੰਗਤਾਂ ਲਾ ਕੇ ਦਾਲ ਪ੍ਰਸ਼ਾਦੇ ਖਾਣ ਵਾਲੇ ਐ, ਇਹ ਤਾਂ ਐਵੇਂ ਘਿਓ ਖਾ ਲਿਆ, ਕੜਾਹ ਪ੍ਰਸ਼ਾਦ ਖਾ ਲਿਆ, ਪ੍ਰਸ਼ਾਦੇ ਲੰਗਰ ਛਕ ਲਿਆ, ਇਹਦੋਂ ਬਾਅਦ ਇਹਨਾਂ ਨੂੰ ਕੁਛ ਨਹੀਂ ਪਤਾ। ਇਹਨਾਂ ਨੂੰ ਕੀ ਪਤਾ ਮੈਦਾਨੇ ਜੰਗ ਵਿੱਚ ਜਾ ਕੇ ਛੱਕੇ ਕਿਵੇਂ ਛਡਾਈਦੇ ਐ। ਸਤਿਗੁਰੂ ਜੀ ਨੂੰ ਬਿਧੀ ਚੰਦ ਕਹਿੰਦਾ, ਦਾਤਾ ਚੰਗੇ ਬਦਾਮ ਚਬਾਏ ਜੇ ਇਹਨੂੰ, ਚੰਗੇ ਮੱਖਣ ਮਲਾਈਆਂ ਖਵਾਏ ਜੇ, ਇਹ ਤਾਂ ਹੰਕਾਰੀ ਹੋ ਗਿਆ। ਸਾਧ ਸੰਗਤ, ਸਤਿਗੁਰੂ ਬੰਦੇ ਨੂੰ ਜਦੋਂ ਕਿਰਪਾ ਕਰਦਾ ਹੈ ਉਦੋਂ ਅਸਮਾਨ ਤੇ ਲੈ ਜਾਂਦਾ ਹੈ, ਤੇ ਜੇ ਬੰਦਾ ਹੰਕਾਰੀ ਹੋ ਜਾਏ ਫਿਰ ਉੱਚਾ ਚੜ੍ਹੇ ਸੋ ਪਵੇ ਪਿਆਲਾ। ਮਹਾਰਾਜ ਨੇ ਕਿਹਾ, ਬਿਧੀ ਚੰਦ ਘਬਰਾਓ ਨਾ, ਜੇ ਪੈਂਦੇ ਨੂੰ ਹੰਕਾਰ ਹੋ ਗਿਆ ਤੇ ਰੱਬ ਆਪੇ ਹੰਕਾਰ ਤੋੜੇਗਾ। ਮਹਾਰਾਜ ਨੇ ਬੁਲਾਇਆ ਪੈਂਦੇ ਨੂੰ, ਸੱਚੇ ਪਾਤਸ਼ਾਹ ਕਹਿੰਦੇ, ਪੈਂਦਿਆ ਤੂੰ ਜੰਗ ਜਿੱਤ ਕੇ ਦਿੱਤੀ ਏ ਅੰਮ੍ਰਿਤਸਰ ਦੀ, ਜਾ ਹੁਣ ਤੈਨੂੰ ਖੁੱਲ੍ਹੀਆਂ ਛੁੱਟੀਆਂ, ਆਪਣੇ ਪਿੰਡ ਛੁੱਟੀ ਕੱਟ ਕੇ ਆ। ਤੇ ਕਹਿੰਦੇ ਜਿਹੜਾ ਬੰਦਾ ਫੌਜ ਵਿੱਚ ਸਰਵਿਸ ਕਰਦਾ ਹੋਵੇ ਨਾ, ਉਹਨੂੰ ਮਾਲਕਾਂ ਵੱਲੋਂ ਜਦੋਂ ਛੁੱਟੀ ਮਿਲ ਜਾਏ, ਉਹ ਤਾਂ ਛਾਲਾਂ ਮਾਰਦਾ ਪਿੰਡ ਨੂੰ ਜਾਂਦਾ ਹੈ। ਉਹ ਆਪਣੇ ਪਿੰਡ ਤਾਂ ਆ ਗਿਆ, ਪਰ ਮਹਾਰਾਜ ਨੇ ਦੁਬਾਰਾ ਬੁਲਾਇਆ ਹੀ ਨਹੀਂ। ਜਦੋਂ ਫਿਰ ਮਹਾਰਾਜ ਨੇ 2 ਸਾਲ ਮਗਰੋਂ ਉਹ ਰਿਆੜਕੀ ਹਰਗੋਬਿੰਦਪੁਰੇ ਦਾ ਜੰਗ ਲੜਿਆ, ਫਿਰ ਨਥਾਣੇ ਦੀ ਢਾਬ ਦਾ ਜੰਗ ਆ ਉਹ ਲੜਿਆ ਮਾਲਵੇ ਵਿੱਚ, ਮਹਾਰਾਜ ਨੇ ਬੁਲਾਇਆ ਹੀ ਨਹੀਂ। ਜਦੋਂ ਮਾਲਵੇ ਦੀ ਜੰਗ ਜਿੱਤ ਕੇ ਆਏ ਨਾ ਕਰਤਾਰਪੁਰ, ਤੇ ਬੜਾ ਸੜਿਆ ਬਲਿਆ ਪੈਂਦਾ ਬਾਬੇ ਬਿਧੀ ਚੰਦ ਨੂੰ ਕਹਿੰਦਾ, ਉਹ ਬਿਧੀ ਚੰਦਾ, ਛੇਵੇਂ ਗੁਰੂ ਨੇ ਮੇਰੇ ਨਾਲ ਬੜੀ ਮਾੜੀ ਕੀਤੀ ਏ।
ਜਦੋਂ ਬਿਧੀ ਚੰਦ ਨੂੰ ਨਾ ਸਾਈਡ ਤੇ ਲੈ ਗਿਆ ਪੈਂਦੇ ਖਾਂ, ਕਹਿੰਦਾ, ਬਾਬਾ, ਛੇਵੇਂ ਗੁਰੂ ਨੇ ਮੇਰੇ ਨਾਲ ਬੜੀ ਮਾੜੀ ਕੀਤੀ। ਤੇ ਅੱਗੋਂ ਬਿਧੀ ਚੰਦ ਪਤਾ ਕੀ ਕਹਿੰਦਾ? ਕਹਿੰਦਾ, ਓਏ ਪਠਾਨ ਦੇ ਪੁੱਤਰ, ਖਬਰਦਾਰ ਜੇ ਆਪਣੀ ਜ਼ਬਾਨ ਤੋਂ ਫੇਰ ਛੇਵੇਂ ਪਾਤਸ਼ਾਹ ਨੂੰ ਪਾਪੀਆ ਜੇ ਮਾੜਾ ਕਿਹਾ ਤਾਂ। ਉਹ ਤੇਰਾ ਪਿਓ ਮਰ ਗਿਆ, ਤੈਨੂੰ ਯਤੀਮ ਨੂੰ ਤੇਰੀ ਮਾਂ ਗੁਰੂ ਘਰ ਵਿੱਚ ਲੈ ਕੇ ਆਈ ਤੇ ਸਤਿਗੁਰੂ ਨੇ ਤੈਨੂੰ ਗਲ ਨਾਲ ਲਗਾਇਆ, ਤੈਨੂੰ ਖੁਰਾਕਾਂ ਖਵਾਈਆਂ, ਭਲਵਾਨ ਬਣਾਇਆ, ਉਹ ਤੈਨੂੰ ਫੌਜਾਂ ਦਾ ਕਮਾਂਡਰ ਬਣਾਇਆ, ਤੇ ਤੂੰ ਕਹਿਣਾ ਹੈ ਕਿ ਮੇਰੇ ਤੋਂ ਬਗੈਰ ਛੇਵਾਂ ਗੁਰੂ ਜਿੱਤ ਹੀ ਨਹੀਂ ਸਕਦਾ। ਖਬਰਦਾਰ ਜੇ ਗੁਰੂ ਹਰਗੋਬਿੰਦ ਸਾਹਿਬ ਨੂੰ ਫਿੱਕਾ ਬੋਲ ਬੋਲਿਆ ਤਾਂ। ਇਹਦਾ ਨਾਮ ਹੈ ਮਰਦਊਪੁਣਾ। ਜੇ ਕਿਤੇ ਅੱਜ ਕੱਲ੍ਹ ਦਾ ਜ਼ਮਾਨਾ ਹੁੰਦਾ ਨਾ, ਅੱਜ ਕੱਲ੍ਹ ਤਾਂ ਲੋਕ ਇੰਨੇ ਬੇਈਮਾਨ ਨੇ, ਦੋ ਬੇੜੀਆਂ ਵਿੱਚ ਪੈਰ ਰੱਖਦੇ ਆ, ਇੱਧਰ ਵੀ ਪੁੱਛ ਪੁੱਛ ਕਰੀ ਜਾਂਦੇ ਆ, ਦੂਜਿਆਂ ਨੂੰ ਵੀ ਚੱਕੀ ਜਾਂਦੇ ਆ, ਉਹਦੀ ਵੀ ਸੁਣੀ ਜਾਂਦੇ ਤੇ ਉਹਦੀ ਵੀ ਸੁਣੀ ਜਾਂਦੇ ਆ। ਮਰਦ ਉਹ ਹੁੰਦਾ ਜਿਹੜਾ ਇੱਕ ਬੇੜੀ ਵਿੱਚ ਪੈਰ ਰੱਖੇ। ਪਰਵਾਹ ਨਹੀਂ ਕੀਤੀ ਪੈਂਦੇ ਦੀ ਬਾਬੇ ਬਿਧੀ ਚੰਦ ਨੇ। ਉਹਨੇ ਕਿਹਾ, ਉਹ ਖਬਰਦਾਰ ਜੇ ਛੇਵੇਂ ਪਾਤਸ਼ਾਹ ਦੇ ਬਾਰੇ ਕੋਈ ਫਿੱਕਾ ਬੋਲ ਬੋਲਿਆ। ਇੱਕ ਵਾਰ ਬਾਬਾ ਬਿਧੀ ਚੰਦ, ਉਹਨਾਂ ਦੀ ਬਹਾਦਰੀ ਤੇ ਉਹਨਾਂ ਦੀ ਗਟਸ ਦਾ ਧਿਆਨ ਕਰਕੇ ਤੁਸੀਂ ਸਾਰੇ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ। ਨਹੀਂ ਤੇ ਬੰਦੇ ਦਾ ਸੁਭਾਅ ਤਾਂ ਸਾਬਣ ਦੀ ਚਾਕੀ ਵਰਗਾ ਹੈ, ਦਿਨੇ ਇੱਧਰਲੇ ਪਾਸੇ ਪਈ ਹੈ, ਸ਼ਾਮ ਨੂੰ ਬਾਥਰੂਮ ਵਿੱਚ ਉੱਧਰਲੇ ਪਾਸੇ ਤਿਲਕ ਕੇ ਚਲੀ ਜਾਂਦੀ ਹੈ। ਇੱਦਾਂ ਦਾ ਬੰਦਾ ਨਹੀਂ ਹੋਣਾ ਚਾਹੀਦਾ, ਕੋਈ ਬਹਾਦਰੀ ਹੋਣੀ ਚਾਹੀਦੀ ਹੈ। ਜਿਹਦਾ ਨਿਮਕ ਖਾਧਾ ਹੋਵੇ, ਉਹਦੇ ਪੱਖ ਵਿੱਚ ਬੰਦੇ ਨੂੰ ਰਹਿਣਾ ਚਾਹੀਦਾ ਹੈ। ਫੇਰ ਕੀ ਸੀ, ਬਾਬੇ ਬਿਧੀ ਚੰਦ ਨੇ ਕਿਹਾ, ਉਹ ਖਬਰਦਾਰ ਗੁਰੂ ਨੂੰ ਫਿੱਕਾ ਨਾ ਬੋਲੀਂ, ਜਦ ਵਿਸਾਖੀ ਆਉਣ ਵਾਲੀ ਹੈ, ਆਵੀਂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ, ਉਹਨਾਂ ਨੇ ਤੇਰੇ ਗੁਨਾਹ ਮੁਆਫ ਕਰਕੇ ਤੈਨੂੰ ਕਾਲਜੇ ਨਾਲ ਲਗਾ ਲੈਣਾ ਹੈ। ਜਦੋਂ ਵਿਸਾਖੀ ਆਈ, ਤਮਾਮ ਸੰਗਤ ਬੈਠੀ ਏ, ਪੈਂਦਾ ਵੀ ਬੈਠ ਗਿਆ। ਇੱਕ ਸ਼ਰਧਾਲੂ ਆਇਆ, ਉਹਨੇ ਇੱਕ ਦਰਿਆਈ ਘੋੜਾ, 500 ਸੋਨੇ ਦੀਆਂ ਮੋਹਰਾਂ, ਇੱਕ ਸੋਨੇ ਦੀ ਮੁੱਖ ਵਾਲਾ ਖੰਡਾ, ਇੱਕ ਰੇਸ਼ਮੀ ਪਿਸ਼ਾਕਾ ਤੇ ਇੱਕ ਗਜ਼ਨੀ ਤੋਂ ਖਰੀਦਾ ਹੋਇਆ ਚਿੱਟਾ ਬਾਜ ਮਹਾਰਾਜ ਦੇ ਚਰਨਾਂ 'ਚ ਭੇਟਾ ਰੱਖ ਕੇ ਉਹ ਸੁਦਾਗਰ ਪਾ ਕੇ ਗਲ 'ਚ ਪੱਲਾ, ਕਰਤਾਰਪੁਰ ਵਿਖੇ ਵਿਸਾਖੀ ਦਾ ਜੋੜ ਮੇਲਾ ਲੱਗ ਰਿਹਾ ਹੈ, ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਇੰਜ ਕਰਦਾ ਹੈ ਜੀ।